ਇਹ ਵੀਡੀਓ ਖਾਸ ਹੈ ਜੀ ਤੁਹਾਡੇ ਲਈ ਪੰਜਾਬੀਓ। ਦੇਖੋ, ਪੰਜਾਬੀਆਂ ਦਾ ਖਾਣ ਪਾਣ ਤੇ ਪੰਜਾਬੀਆਂ ਦੀ ਰਹਿਤਲ ਬਦਲ ਗਈ, ਇਸ ਕਰਕੇ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਗਏ ਜੀ ਪੰਜਾਬੀ ਜੀ। ਔਰ ਇਸ ਕਰਕੇ ਅਸੀਂ ਇਹ ਵੀਡੀਓ ਬਣਾਇਆ। ਢਾਬੇ ਵਾਲੇ ਵੈਦ ਕਹਿੰਦੇ ਜੀ ਇਹਨਾਂ ਨੂੰ, ਸਰਦਾਰ ਬਲਜਿੰਦਰ ਸਿੰਘ ਜੀ, ਵੈਦ ਸਾਹਿਬ ਜੀ, ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ। ਹਰੇਕ ਬਿਮਾਰੀ ਦਾ ਇਲਾਜ ਆਯੁਰਵੈਦ ਦੇ ਵਿੱਚ ਕਿਸ ਤਰੀਕੇ ਨਾਲ ਹੁੰਦਾ ਹੈ, ਸੁਣਿਓ। ਸਾਡੇ ਆਲੇ ਦੁਆਲੇ ਹੀ ਇਹ ਸਾਰਾ ਕੁਝ, ਮੈਂ ਕਹਿੰਦਾ ਬਿਮਾਰੀਆਂ ਵੀ ਸਾਡੇ ਆਲੇ ਦੁਆਲੇ ਹੈ ਜੀ ਤੇ ਇਲਾਜ ਵੀ ਸਾਡੇ ਆਲੇ ਦੁਆਲੇ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ। ਤਾਂ ਪੰਜਾਬ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਪਿੰਡਾਂ ਤੱਕ ਬਿਮਾਰੀਆਂ ਪਹੁੰਚ ਗਈਆਂ। ਕਦੀ ਕਹਿੰਦੇ ਹੁੰਦੇ ਸੀ ਸ਼ਹਿਰਾਂ ਵਾਲੇ ਲੋਕ ਕਿ ਪਿੰਡਾਂ ਦੇ ਲੋਕ ਬੜੇ ਰਿਸ਼ਟ-ਪੁਸ਼ਟ ਹੁੰਦੇ ਆ, ਸਿਹਤਮੰਦ ਹੁੰਦੇ ਆ। ਤੁਹਾਡਾ ਕੀ ਕਹਿਣਾ ਤੇ ਆਯੁਰਵੈਦ ਦਾ ਕੀ ਕਹਿਣਾ ਜੀ? ਕੀ ਹੈ ਸਾਰਾ ਕੁਝ, ਕੀ ਹੋ ਰਿਹਾ ਜੀ ਪੰਜਾਬੀਆਂ ਨਾਲ ਜੀ?
ਚੋਪੜਾ ਸਾਹਿਬ, ਤੁਹਾਡਾ ਸਵਾਲ ਬੜਾ ਵਧੀਆ ਹੈ ਵੀ ਪੰਜਾਬ ਨੂੰ ਕੀ ਹੋ ਰਿਹਾ ਜਾਂ ਪੰਜਾਬ ਦੇ ਪਿੰਡਾਂ ਨੂੰ ਵੀ ਕੀ ਹੋ ਰਿਹਾ ਹੈ ਨਾ। ਅੱਜ ਤੋਂ ਆਪਾਂ 20-30 ਸਾਲ ਪਹਿਲਾਂ ਆਮ ਹੀ ਸੁਣਦੇ ਹੁੰਦੇ ਸੀ, ਸ਼ਹਿਰਾਂ ਦੇ ਮੁਕਾਬਲੇ ਪਿੰਡਾਂ ਵਾਲੇ ਥੋੜ੍ਹੇ ਜਿਹੇ ਸਰੀਰਕ ਪੱਖੋਂ ਵੀ ਫਿੱਟ ਹੁੰਦੇ ਸੀ। ਕੰਮ ਕਰਦੇ ਸੀ, ਹੱਥੀਂ ਕੰਮ ਕਰਦੇ ਸੀ, ਹਲ ਵਾਹੁੰਦੇ ਸੀ, ਹਨਾ। ਤੇ ਹੁਣ ਪ੍ਰਵਾਸੀਆਂ ਨੇ ਸਾਰੇ ਕੰਮ ਸਾਂਭ ਲਏ ਹੈਗੇ ਆ। ਤੇ ਜਿਹੜੇ ਪਿੰਡਾਂ ਵਾਲੇ ਉਹ ਵੀ ਸੋਹਲ ਹੋ ਗਏ। ਜਿੰਨੀਆਂ ਬਿਮਾਰੀਆਂ ਹੁਣ ਮੈਨੂੰ ਲੱਗਦਾ ਸ਼ਹਿਰਾਂ 'ਚ ਨਹੀਂ ਹੈਗੀਆਂ ਜਿੰਨੀਆਂ ਪਿੰਡਾਂ 'ਚ ਆ ਗਈਆਂ। ਦੇਸੀ ਖਾਣ ਪੀਣ ਤੋਂ ਦੂਰ ਹੋ ਗਏ ਜੀ ਆਪਾਂ। ਆਪਾਂ ਮਿਸਾਲ ਗੱਲ ਕਰਦੇ ਹਾਂ, ਅੱਜ ਆਪਾਂ ਮਾਈਨਰ ਦੀ ਗੱਲ ਕਰਦੇ ਹਾਂ, ਆਪਾਂ ਚਿੱਟੇ ਦਾ ਬੜਾ ਰੌਲਾ ਜੀ ਵੀ ਚਿੱਟਾ ਛੱਡ ਦਿਓ, ਚੀਨੀ ਛੱਡ ਦਿਓ, ਨਮਕ ਛੱਡ ਦਿਓ, ਚਿੱਟਾ ਮੈਦਾ ਛੱਡ ਦਿਓ, ਹਨਾ। ਤੇ ਮੈਂ ਇੱਕ ਆਪ ਸਭ ਨੂੰ ਵੈਸੇ ਵੀ ਬੇਨਤੀ ਕਰਦਾ ਵੀ ਚੀਨੀ ਆਪਾਂ ਸਾਰੇ ਸੁਣਦੇ, ਚੀਨੀ, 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 ਚੀਨੀ ਛੱਡ ਦਿਓ, ਚੀਨੀ ਛੱਡ ਦਿਓ। ਚੀਨੀ ਹੈ ਕੀ? ਮੈਂ ਇਹ ਪੁੱਛਣਾ ਚਾਹੁੰਦਾ ਦਰਸ਼ਕਾਂ ਨੂੰ ਵੀ, ਮਾਫ ਕਰਿਓ ਤੁਹਾਨੂੰ ਵੀ ਵਿੱਚੇ ਹੋ, ਵੀ ਚੀਨੀ ਹੈ ਕੀ? ਤੁਸੀਂ ਦੱਸੋ ਚੀਨੀ ਕੀ ਹੈ?
ਜਿੱਥੇ ਤੱਕ ਮੇਰੀ ਆਪਣੀ ਨੌਲੇਜ ਦਾ ਸੰਬੰਧ ਹੈ, ਪਹਿਲਾਂ ਲੋਕ ਇਸ ਨੂੰ ਖੰਡ ਕਹਿੰਦੇ ਹੁੰਦੇ ਸੀਗੇ। ਤੇ ਇਹ ਚੀਨੀ ਅਸੀਂ ਪਿਛਲੇ ਕੁਝ ਦਹਾਕਿਆਂ ਤੋਂ ਕਹਿਣਾ ਸ਼ੁਰੂ ਕੀਤਾ ਪੰਜਾਬੀਆਂ ਨੇ। ਤੇ ਖੰਡ ਤੋਂ ਚੀਨੀ ਕਿਵੇਂ ਬਣੀ, ਤੁਸੀਂ ਉਹ ਕਰ ਦਿਓ ਸਪਸ਼ਟ ਜੀ ਇਹ।
ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਅੰਗਰੇਜ਼ ਭਾਰਤ 'ਚ ਆਏ ਆ ਤਾਂ ਉਹਨਾਂ ਨੇ ਕੀ ਕੀਤਾ, ਸਾਡੇ ਪਹਿਲਾਂ ਗੁੜ ਸ਼ੱਕਰ ਹੁੰਦੀ ਸੀ, ਗੁੜ ਸ਼ੱਕਰ ਜਾਂ ਖੰਡ ਹੁੰਦੀ ਸੀ, ਦੇਸੀ ਖੰਡ ਕਹਿੰਦੇ ਜਿਹਨੂੰ। ਜਿੰਨੀ ਸਾਡੀ ਖੰਡ ਸੀ ਹਿੰਦੁਸਤਾਨ ਦੀ, ਸਾਰੀ ਨੂੰ ਉਹਨਾਂ ਨੇ ਸ਼ਿਪ ਰਾਹੀਂ ਜਾਂ ਜਿਹੜੇ ਵੀ ਉਸ ਤਰ੍ਹਾਂ ਉਸ ਟਾਈਮ ਸਾਧਨ ਹੋਣਗੇ, ਸਾਰੀ ਚਾਈਨਾ ਭੇਜਤੀ। ਚਾਈਨਾ ਜਾ ਕੇ ਇਸੇ ਖੰਡ ਨੂੰ ਸ਼ੁੱਧ ਕਰਕੇ ਸਲਫਰ ਪਾ ਕੇ ਜਾਂ ਹੋਰ ਕੈਮੀਕਲ ਪਾ ਕੇ ਵਾਈਟ ਕਰਤਾ, ਦਾਣੇਦਾਰ ਇਹ ਬਣ ਗਈ, ਸ਼ੂਗਰ ਬਣ ਗਈ ਇਹ। ਤਾਂ ਜਿਹੜੇ ਵੱਡੇ ਲੋਕ ਸੀ, ਅਫਸਰ ਹੁੰਦੇ ਸੀ ਜਾਂ ਮੇਨ ਗੋਰੇ ਸੀ, ਉਹ ਆਪਣੀ ਚਾਹ 'ਚ ਜਾਂ ਵਰਤਦੇ ਸੀ ਇਹਨੂੰ। ਤਾਂ ਆਪਣੇ ਜਿਹੜੇ ਪਿੰਡਾਂ ਵਾਲੇ ਸੀ, ਆਮ ਸੀ, ਉਹਨਾਂ ਨੂੰ ਤਾਂ ਪਤਾ ਨਹੀਂ ਸੀ। ਚਾਈਨਾ ਤੋਂ ਆਈ ਹੋਣ ਕਰਕੇ ਇਹਨੂੰ ਚੀਨੀ ਕਹਿਣ ਲੱਗ ਗਏ। ਹੋਰ ਕੋਈ ਬੱਦੇ, ਆਪਣੀ ਤਾਂ ਖੰਡ ਸੀ। ਇਹੀ ਖੰਡ ਚਾਈਨਾ ਚਲੀ ਗਈ, ਚਾਈਨਾ ਦੇ ਉੱਤੋਂ ਚੀਨੀ ਬਣ ਕੇ ਆ ਗਈ, ਤਾਂ ਆਪਾਂ ਸਾਰੇ ਚੀਨੀ ਕਹਿਣ ਲੱਗ ਗਏ।
ਤੇ ਖੰਡ ਸਾਡੀ ਚੀਨੀ ਬਣ ਗਈ। ਤੁਸੀਂ ਕੀ ਕਹਿੰਦੇ ਹੋ ਕਿ ਇਹ ਜਿਹੜੀ ਚੀਨੀ ਹੈ ਜਾਂ ਖੰਡ ਜਿਸ ਨੂੰ ਕਹਿੰਦੇ ਆ ਜਾਂ ਫਿਰ ਲੂਣ ਦੀ ਗੱਲ ਕਰਦੇ ਆ, ਕੀ ਕਹਿੰਦੇ ਕਿ ਇਹਦਾ ਬਿਮਾਰੀਆਂ ਨਾਲ ਕੀ ਸਿੱਧਾ ਸੰਬੰਧ ਹੈ ਜੀ?
ਦੇਖੋ, ਸਿੱਧਾ ਸੰਬੰਧ ਹੈ।
ਲੂਣ ਅੱਗੇ ਪਾਕਿਸਤਾਨੀ ਲੂਣ ਹੁੰਦਾ ਸੀ, ਉਹੀ ਡੰਗਰਾਂ ਨੂੰ ਪਾਉਂਦੇ ਹੁੰਦੇ ਸੀ, ਉਹੀ ਬੰਦੇ ਖਾਂਦੇ ਸੀ। ਆਮ ਹੀ ਆਪਣੇ ਖੁਰਲੀਆਂ ਦੇ ਵਿੱਚ ਵੱਡੇ ਵੱਡੇ ਡਲੇ ਪਏ ਹੁੰਦੇ ਸੀਗੇ, ਉਹ ਡੰਗਰ ਚੱਟਦੇ ਸੀ। ਜਾਂ ਬੈਬਾਦੀ, ਡੰਗਰ ਤਾਂ ਆਪਣੇ ਨਾਲੋਂ ਜ਼ਿਆਦਾ ਸਿਆਣਾ ਹੈ, ਉਹਨੂੰ ਪਤਾ ਸੀ ਵੀ ਮੈਨੂੰ ਬੈਬਾਦੀ ਹੈ ਜਾਂ ਕੋਈ ਸਮੱਸਿਆ, ਤਾਂ ਨਮਕ ਚੱਟ ਲੈਂਦਾ ਸੀਗਾ। ਉਹੀ ਨਮਕ ਭੰਨ ਕੇ ਬਰੀਕ ਕਰਕੇ ਆਪਾਂ ਦਾਲਾਂ ਸਬਜ਼ੀਆਂ 'ਚ ਯੂਜ਼ ਕਰਦੇ ਸੀਗੇ। ਤੇ ਉਹ ਸਾਰਾ ਕੁਝ ਚੇਂਜ ਹੋ ਗਿਆ ਜੀ। ਸਾਡਾ ਰਹਿਣ ਸਹਿਣ, ਸਾਡਾ ਖੁਰਾਕਾਂ ਸਗੋਂ ਸਾਡੀਆਂ ਹੈਵੀ ਹੋ ਗਈਆਂ, ਪਰ ਅਸੀਂ ਕੰਮ ਬਿਲਕੁਲ ਛੱਡਤੇ ਹੈਗੇ ਆ। ਕੁਛ ਤਾਂ ਸਰਕਾਰਾਂ ਨੇ ਫ੍ਰੀ ਦੇ ਕੇ ਛਡਾ ਤੇ, ਕੁਛ ਸਾਡੇ ਮਤਲਬ ਜਿਹੜੇ ਪ੍ਰਵਾਸੀ ਆ ਉਹਨਾਂ ਕਰਕੇ, ਮਤਲਬ ਖਾਸ ਕਰ ਜ਼ਿਮੀਂਦਾਰ ਤਬਕਾ ਇਹ ਬਿਲਕੁਲ ਵਿਹਲਾ ਹੋ ਗਿਆ। ਵਿਹਲੇ ਰਹਿਣ ਕਰਕੇ ਹੀ ਬਿਮਾਰੀਆਂ ਤੋਂ ਗ੍ਰਸਤ ਹੋ ਗਏ ਆ ਜੀ ਇਹ।
ਮੈਮ ਹਰਪ੍ਰੀਤ, ਤੁਸੀਂ ਤਾਂ ਡਾਈਟੀਸ਼ੀਅਨ ਹੋ, ਤੁਸੀਂ ਕੀ ਕਹਿੰਦੇ ਆਯੁਰਵੈਦ ਬਾਰੇ?
ਐਜ਼ ਅ ਡਾਈਟੀਸ਼ੀਅਨ ਸਰ, ਮੈਂ ਕੀ ਕਹਿੰਦੀ ਆ, ਬਿਲਕੁਲ ਥੋੜੇ ਸ਼ਬਦਾਂ ਦੇ ਵਿੱਚ, ਜਿਹੜੀ ਹਰ ਬਿਮਾਰੀ ਹੈ, ਪੈਰਾਂ ਤੋਂ ਲੈ ਕੇ ਸਿਰ ਤੱਕ ਹਰ ਬਿਮਾਰੀ, ਚਾਹੇ ਉਹ ਮੈਨ ਨਾਲ ਰਿਲੇਟ ਕਰਦੀ ਹੈ, ਚਾਹੇ ਉਹ ਵੂਮੈਨ ਨਾਲ ਰਿਲੇਟ ਕਰਦੀ ਹੈ, ਉਹ ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। ਔਰ ਸਾਡੀ ਬਾਡੀ ਇੰਨੀ ਸਿਆਣੀ ਹੈ, ਸਾਨੂੰ ਬਿਲਕੁਲ ਸ਼ੁਰੂਆਤੀ ਜਿਹੜੇ ਸਿੰਪਟਮ ਆ ਉਹ ਦੇਣ ਲੱਗ ਜਾਂਦੀ ਹੈ ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਿਮਾਰ ਹੋਣ ਵਾਲੇ ਹੋ।
ਸੈਂਸਰ ਹੈਗੇ ਲੱਗੇ ਹੋਏ ਬੰਦੇ ਨੂੰ।
ਸੈਂਸਰ ਲੱਗੇ ਹੋਏ ਨੇ ਬਿਲਕੁਲ ਬਾਡੀ ਤੇ। ਉਹ ਕਿਹੜੇ ਨੇ? ਸਭ ਤੋਂ ਪਹਿਲਾਂ ਸਾਨੂੰ ਪੇਟ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆ ਮੈਨੂੰ ਤੇਜ਼ਾਬ ਬਣਦਾ ਹੈ, ਪੰਜਾਬੀ ਭਾਸ਼ਾ ਦੇ ਵਿੱਚ ਬੜੀ ਐਸਿਡਿਟੀ ਹੁੰਦੀ ਹੈ। ਆਪਾਂ ਕੀ ਕਰਦੇ ਆ, ਖਾਲੀ ਪੇਟ ਕੈਪਸੂਲ ਲੈ ਲਓ ਜੀ, ਅੱਜ ਤਾਂ ਬੜਾ ਦਿਨ ਵਧੀਆ ਲੰਘਿਆ।
ਕੰਫਰਟੇਬਲ ਹੋ ਗਏ।
ਹਾਂ, ਨੈਕਸਟ ਡੇ ਫੇਰ ਉਹੀ ਪ੍ਰੋਬਲਮ, ਨੈਕਸਟ ਡੇ ਫੇਰ ਉਹੀ ਪ੍ਰੋਬਲਮ। ਈਵਨ ਲੋਕ ਜਿਹੜੇ ਸਾਡੇ ਕੋਲ ਇੱਥੇ ਵੀ ਆਉਂਦੇ ਨੇ, ਉਹ ਰੋਜ਼ ਦੀ ਰੋਜ਼ ਜਿਹੜੇ ਖਾਲੀ ਪੇਟ ਕੈਪਸੂਲ ਲੈਂਦੇ ਨੇ ਤੇਜ਼ਾਬ ਤੋਂ ਬਚਣ ਦੇ ਲਈ। ਹਾਂਜੀ, ਜਾਂ ਇਹ ਸਾਈਨ ਹੋ ਗਿਆ, ਜਿਵੇਂ ਕਹਿ ਲਿਓ ਸਾਨੂੰ ਇੰਡੀਕੇਸ਼ਨ ਮਿਲ ਗਿਆ ਕਿ ਤੁਹਾਡੀ ਗਟ ਹੈਲਥ ਜਿਹੜੀ ਹੈ, ਪੇਟ ਦੀ ਹੈਲਥ ਜਿਹੜੀ ਹੈ ਖਰਾਬ ਹੈ, ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ।
ਇੱਥੋਂ ਹੀ ਸਾਰਾ ਚੱਕਰ ਸ਼ੁਰੂ ਹੋਣਾ।
ਇੱਥੋਂ ਚ ਸਾਰਾ ਹਰ ਬਿਮਾਰੀ ਦਾ ਚੱਕਰ ਇੱਥੋਂ ਸ਼ੁਰੂ ਹੁੰਦਾ ਹੈ। ਤੁਹਾਡੇ ਤੇਜ਼ਾਬ ਬਣਦਾ ਹੈ, ਤੁਹਾਡੇ ਗੈਸ ਬਣਦਾ ਹੈ, ਤੁਹਾਨੂੰ ਬਲੋਟਿੰਗ ਰਹਿੰਦੀ ਹੈ ਪੇਟ ਦੇ ਵਿੱਚ, ਪੇਟ ਥੋੜਾ ਖਾਣ ਤੋਂ ਬਾਅਦ ਪੇਟ ਭਰ ਜਾਂਦਾ ਹੈ ਜਾਂ ਕਨਸਟੀਪੇਸ਼ਨ ਰਹਿੰਦੀ ਹੈ। ਇਹ ਵਾਰਨਿੰਗ ਸਾਈਨ ਨੇ ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਿਮਾਰ ਹੋਣ ਵਾਲੇ ਹੋ।
ਲਓ ਜੀ ਪੰਜਾਬੀਓ, ਸੁਣ ਲਓ ਜੀ ਇਹ ਗੱਲ ਧਿਆਨ ਨਾਲ ਜੀ। ਆਹ ਹੈ ਵਾਰਨਿੰਗਸ। ਮੈਡਮ ਹਰਪ੍ਰੀਤ ਕੌਰ ਔਰ ਇਸ ਆਯੁਰਵੈਦ ਸੈਂਟਰ ਦੇ ਵਿੱਚ ਬੜਾ ਵਧੀਆ ਕੰਮ ਕਰ ਰਹੇ ਹੈ ਔਰ ਇਹ ਦੱਸ ਰਹੇ ਹੈ। ਇੱਕ ਵਾਰੀ ਫੇਰ ਸੁਣਿਓ ਗੱਲ, ਅਸਲ ਗੱਲ ਜਿਹੜੀ ਤੁਸੀਂ ਆ ਪਕੜੀ ਹੈ ਨਾ ਜੀ, ਪੇਟ ਤੋਂ ਹੀ ਹੈ ਸਾਰੀ ਗੱਲ। ਤਾਂ ਇੱਕ ਵਾਰੀ ਪੰਜਾਬੀਆਂ ਨੂੰ ਸੰਬੋਧਨ ਕਰਕੇ ਦੱਸ ਦਿਓ ਜੀ ਵੀ ਕੀ ਕੁਛ ਹੈ ਜੀ ਦੁਬਾਰਾ।
ਪੰਜਾਬੀਆਂ ਨੂੰ ਵਾਰਨਿੰਗ ਸਾਈਨ ਤਾਂ ਆਪਾਂ ਨੇ ਦੱਸ ਦਿੱਤੇ, ਤੁਹਾਨੂੰ ਦੱਸ ਦਿੱਤਾ ਵੀਡੀਓ ਦੇ ਵਿੱਚ ਕਿ ਹਰ ਬਿਮਾਰੀ ਜਿਹੜੀ ਹੈ ਤੁਹਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। ਤਾਂ ਪੰਜਾਬੀਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਇਹਨਾਂ ਸਾਈਨਾਂ ਨੂੰ, ਜੇ ਤੁਹਾਨੂੰ ਗੈਸ ਵੀ ਬਣਦੀ ਹੈ, ਤੇਜ਼ਾਬ ਵੀ ਬਣਦੀ ਹੈ, ਭੁੱਖ ਵੀ ਘੱਟ ਲੱਗਦੀ ਹੈ ਜਾਂ ਲਗਾਤਾਰ ਕਬਜ਼ ਰਹਿੰਦੀ ਹੈ, ਕਿਰਪਾ ਕਰਕੇ ਇਹਨਾਂ ਜਿਹੜੇ ਵਾਰਨਿੰਗ ਸਾਈਨ ਨੇ ਇਹਨਾਂ ਨੂੰ ਇਗਨੋਰ ਨਾ ਕਰੋ ਔਰ ਇਹਨਾਂ ਦੀ ਜਿਹੜੀ ਹੈ ਟੈਂਪਰੇਰੀ ਇਲਾਜ ਵੱਲ ਜਾਣ ਦੀ ਬਜਾਏ, ਖਾਲੀ ਪੇਟ ਕੈਪਸੂਲ ਲੈਣ ਦੀ ਬਜਾਏ ਤੁਸੀਂ ਆਯੁਰਵੇਦ ਵੱਲ ਆਓ ਔਰ ਇਹਦਾ ਪਰਮਾਨੈਂਟ ਸੋਲਿਊਸ਼ਨ ਲੱਭੋ।
ਉਹ ਇਹ ਵੀ ਟੈਂਪਰੇਰੀ ਥੋੜਾ ਜਿਹਾ, ਡਾਕਟਰ ਸਾਹਿਬ, ਤੁਸੀਂ ਜਿਵੇਂ ਕਿਹਾ ਕਿ ਟੈਂਪਰੇਰੀ ਇਲਾਜ ਕਰ ਲਿਆ, ਕੋਈ ਕੈਪਸੂਲ ਲੈ ਲਿਆ, ਇੱਥੇ ਗੱਲ ਖਤਮ ਨਹੀਂ ਹੋਣੀ ਹੈ।
ਇੱਥੇ ਗੱਲ ਖਤਮ।
ਪਰਮਾਨੈਂਟ ਸੋਲੂਸ਼ਨ ਕੀ ਹੈ? ਥੋੜਾ ਜਿਹਾ ਪਰਮਾਨੈਂਟ ਸੋਲੂਸ਼ਨ ਬਾਰੇ ਵੀ ਆਪਾਂ ਚਾਨਣਾ ਪਾ ਦਈਏ।
ਪਰਮਾਨੈਂਟ ਸੋਲੂਸ਼ਨ ਸਰ ਸਾਡਾ ਲਾਈਫ ਸਟਾਈਲ ਆ ਗਿਆ ਅਗੇਨ ਇਹਦੇ ਵਿੱਚ। ਅਗਰ ਤੁਹਾਨੂੰ ਜਿੰਨੀਆਂ ਵੀ ਮੈਂ ਬਿਮਾਰੀਆਂ ਜਿਹੜੀਆਂ ਇਹ ਸਿਕਨੈਸ ਜਿਹੜੇ ਵਾਰਨਿੰਗ ਸਾਈਨ ਦੱਸੇ ਨੇ, ਇਹ ਸਾਡੇ ਲਿਵਰ ਤੋਂ ਸ਼ੁਰੂ ਹੁੰਦੇ ਨੇ। ਔਰ ਕਹਿ ਲਓ ਕਿ ਆਪਾਂ ਪੰਜਾਬ ਦੇ ਵਿੱਚ ਕਹਿ ਲਓ 80 ਟੂ 90% ਲੋਕਾਂ ਦਾ ਲਿਵਰ ਫੈਟੀ ਹੈ ਔਰ ਉਹ ਇਸ ਚੀਜ਼ ਨੂੰ ਇਗਨੋਰ ਕਰ ਰਹੇ ਨੇ, ਇਗਨੋਰ ਕਰ ਰਹੇ ਨੇ। ਸਾਡੇ ਕੋਲ ਵੀ ਪੇਸ਼ੈਂਟ ਆਉਂਦੇ ਨੇ, ਦਵਾਈ ਲੈ ਕੇ ਜਾਂਦੇ ਨੇ, ਬੜੇ ਆਰਾਮ ਨਾਲ ਉਹ ਕਹਿੰਦੇ ਨੇ ਕਿ ਅਸੀਂ ਆਹ ਚੀਜ਼ ਤਾਂ ਪਰੌਂਠੇ ਛੱਡ ਨਹੀਂ ਸਕਦੇ ਡੇਲੀ, ਜਾਂ ਬਰਗਰ, ਪਾਸਤਾ, ਪੀਜ਼ੇ ਇਹ ਛੱਡ ਨਹੀਂ ਸਕਦੇ, ਇਹ ਤਾਂ ਮੈਡਮ ਬੜੇ ਹੀ, ਇਹ ਛੱਡਣੇ ਤਾਂ ਬੜੇ ਔਖੇ ਨੇ। ਸੋ ਇਹ ਲਾਈਫ ਸਟਾਈਲ ਹੋ ਗਿਆ ਸਰ। ਸਾਨੂੰ ਆਪਣਾ ਜਿਹੜਾ ਖਾਣ ਪੀਣ ਬਦਲ ਕੇ ਔਰ ਆਪਣੀ ਫਿਜ਼ੀਕਲ ਐਕਟੀਵਿਟੀ ਕਰਕੇ ਅਸੀਂ ਜ਼ਰੂਰ, ਅਸੀਂ ਆਯੁਰਵੇਦ ਦੇ ਵਿੱਚ ਇਹੀ ਕਹਿੰਦੇ ਆ, ਆਪਣੀ ਬਾਡੀ ਨੂੰ, ਆਪਣੇ ਆਪ ਨੂੰ, ਆਪਣੇ ਜੀਵਨ ਨੂੰ ਖੁਸ਼ਹਾਲ ਬਣਾ ਸਕਦੇ ਹਾਂ।
ਬਹੁਤ ਵਧੀਆ, ਮਜ਼ਾ ਆ ਗਿਆ ਜੀ ਜੋ ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਇਹ ਦੋਨੋਂ ਜੀ ਚਲਾ ਰਹੇ ਨੇ ਇਸ ਸੈਂਟਰ ਨੂੰ ਔਰ ਦੇਖੋ ਅਸਲ ਜੜ ਜਿਹੜੀ ਹੈ ਮੈਡਮ ਹਰਪ੍ਰੀਤ ਕੌਰ ਨੇ ਦੱਸੀ ਹੈ ਕਿ ਇਹਨਾਂ ਦਾ ਤਜਰਬਾ ਹੈ, ਆਯੁਰਵੇਦ ਸੈਂਟਰ ਚਲਾ ਰਹੇ ਨੇ ਦੋਨੋਂ ਹਸਬੈਂਡ ਵਾਈਫ, ਔਰ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਸਾਡਾ ਪੇਟ ਤੋਂ ਸਾਰਾ ਕੁਝ ਸ਼ੁਰੂ ਹੁੰਦਾ ਹੈ। ਤਾਂ ਇਹਦੇ ਬਾਰੇ ਜੇਕਰ ਵਧੇਰੇ ਜਾਣਕਾਰੀ ਲੈਣੀ ਹੈ, ਤੁਸੀਂ ਗੈਸ ਦੀ ਪ੍ਰੋਬਲਮ ਤੋਂ ਜਾਂ ਜਲਣ ਹੁੰਦੀ ਹੈ ਤੁਹਾਨੂੰ, ਉਸ ਤੋਂ ਗ੍ਰਸਤ ਹੋ, ਤਾਂ ਤੁਸੀਂ ਇਹਨਾਂ ਦੇ ਨਾਲ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇੱਕ ਵਾਰੀ ਨੰਬਰ ਫੇਰ ਦੱਸ ਦਿਓ ਜੀ ਜਰਾ ਵੀਡੀਓ 'ਚ ਚੱਲਦੇ ਚੱਲਦੇ ਜੀ।
ਸਰ, 95012 63254।
ਜੀ, ਢਾਬੇ ਵਾਲੇ ਵੈਦ ਕਹਿੰਦੇ ਜੀ ਤੁਹਾਨੂੰ।
ਹਾਂਜੀ ਹਾਂਜੀ।
ਹਾਂ, ਇਸ ਇਲਾਕੇ 'ਚ ਢਾਬੇ ਵਾਲੇ ਵੈਦ ਦੇ ਨਾਂ ਤੇ ਮਸ਼ਹੂਰ ਹੈ ਜੀ ਮੋਰਿੰਡੇ ਦੇ ਵਿੱਚ ਜੀ।
ਹਾਂਜੀ, ਬਿਲਕੁਲ ਬਿਲਕੁਲ ਸਰ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਮੈਮ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਜਾਣਕਾਰੀਆਂ ਦਿੱਤੀਆਂ ਔਰ ਪੰਜਾਬੀਆਂ ਨੂੰ ਸਿਹਤ ਦਿੱਤੀ, ਖਾਣ ਪਾਣ ਦੱਸਿਆ ਤੇ ਨਾਲੇ ਇਲਾਜ ਬਾਰੇ ਜਾਣਕਾਰੀ ਦਿੱਤੀ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਧੰਨਵਾਦ ਜੀ ਚੋਪੜਾ ਸਾਹਿਬ ਤੁਹਾਡਾ ਤੇ ਤੁਹਾਡੀ ਟੀਮ ਦਾ, ਖਾਸ ਕਰ ਤੁਹਾਡੇ ਚੈਨਲ ਦਾ, ਬੱਲੇ ਬੱਲੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਗ੍ਰਹਿ ਜਾਂ ਸਾਡੇ ਕਲੀਨਿਕ 'ਚ ਆਏ।
ਸ਼ੁਕਰੀਆ ਜੀ।
ਸ਼ੁਕਰੀਆ।